ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਕੁਝ ਤਰੀਕੇ ਸ਼ੇਅਰ ਕਰਦੇ ਹਾਂ ਜੋ ਕੰਮ ਧੰਦੇ ਨੂੰ ਬਹੁਤ ਹੀ ਈਜ਼ੀ ਬਣਾ ਦੇਣਗੇ। ਇਸ ਤਰ੍ਹਾਂ ਆਪਾਂ ਪ੍ਰੈਸ ਦੀ ਤਾਰ ਨੂੰ ਫੋਲਡ ਕਰ ਲਵਾਂਗੇ ਤੇ ਨਾਲ ਹੀ ਲਵਾਂਗੇ ਇੱਕ ਰਬੜ ਬੈਂਡ। ਰਬੜ ਬੈਂਡ ਦੇ ਉੱਤੇ ਆਪਾਂ ਚੜ੍ਹਾ ਕੇ ਇੱਕ ਵਧੀਆ ਤਰੀਕੇ ਦੇ ਨਾਲ ਪ੍ਰੈਸ ਨੂੰ, ਤਾਰ ਨੂੰ ਸੈੱਟ ਕਰ ਦੇਵਾਂਗੇ, ਜੋ ਕਿ ਪਈ ਵਧੀਆ ਲੱਗੂ ਤੇ ਆਪਣੀ ਤਾਰ ਵੀ ਠੀਕ ਲੱਗੂਗੀ। ਦੂਸਰੇ ਤਰੀਕੇ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਬੈਲਟ ਨੂੰ ਫੋਲਡ ਕਰਨ ਦਾ ਤਰੀਕਾ। ਇਸ ਤਰ੍ਹਾਂ ਵਿੱਚ ਦੀ ਲੰਘਾਉਂਦੇ ਹੋਏ ਆਪਾਂ ਨੇ ਇਹਨੂੰ ਸਰਕਲ ਦੇ ਵਿੱਚ ਫੋਲਡ ਕਰਨਾ ਨਾ, ਜੋ ਕਿ ਅਲਮੀਰਾ ਵਗੈਰਾ ਦੇ ਵਿੱਚ ਆਪਾਂ ਰੱਖੀ ਹੋਈ ਬਹੁਤ ਹੀ ਵਧੀਆ ਲੱਗਦੀ ਹੈ ਤੇ ਨਾਲ ਹੀ ਆਪਾਂ ਚੀਜ਼ਾਂ ਨੂੰ ਸੰਭਾਲ ਕੇ ਰੱਖ ਸਕਦੇ ਹਾਂ ਇਸ ਤਰੀਕੇ ਦੇ ਨਾਲ, ਜੋ ਕਿ ਸਪੇਸ ਵੀ ਘੱਟ ਲੈਂਦੀ ਆ। ਔਰ ਤੀਸਰੇ ਤਰੀਕੇ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਆਪਾਂ ਸ਼ਰਟ ਨੂੰ ਕਿਸ ਤਰ੍ਹਾਂ ਆਪਾਂ ਤੈਅ ਲਗਾਉਣੀ ਆ, ਉਹ ਇੱਕ ਗੱਤੇ ਦੀ ਮਦਦ ਦੇ ਨਾਲ। ਇਸ ਤਰ੍ਹਾਂ ਆਪਾਂ ਗੱਤਾ ਰੱਖਣ ਤੋਂ ਬਾਅਦ ਸਾਈਡਾਂ ਤੋਂ ਫੋਲਡ ਕਰਦੇ ਹੋਏ ਇੱਕ ਪਰਫੈਕਟ ਤਰੀਕੇ ਦੇ ਨਾਲ ਸ਼ਰਟ ਦੀ ਤੈਅ ਲਗਾ ਲਵਾਂਗੇ। ਇਸ ਤਰੀਕੇ ਨਾਲ ਆਪਾਂ ਇੱਕ ਸਾਰ ਹੀ ਸਾਰੀਆਂ ਸ਼ਰਟਾਂ ਦੀ ਤੈਅ ਲਗਾ ਲਵਾਂਗੇ। ਇਸੇ ਗੱਤੇ ਨੂੰ ਯੂਜ਼ ਕਰਦੇ ਹੋਏ ਆਪਾਂ ਹੋਰ ਸ਼ਰਟਾਂ ਨੂੰ ਤੈਅ ਲਗਾਉਂਦੇ ਹੋਏ ਇੱਕ ਦੂਜੇ ਦੇ ਉੱਪਰ ਸੈੱਟ ਕਰ ਸਕਦੇ ਹਾਂ। ਇਸ ਤਰੀਕੇ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਆਪਾਂ ਰੀਚਾਰਜ ਦੀ ਲੀਡ ਨੂੰ ਖਰਾਬ ਹੋਣ ਤੋਂ ਰੋਕਣ ਲਈ ਆਪਾਂ ਨੇ ਇੱਕ ਵਾਇਰ ਨੂੰ ਸ਼ਾਰਪ ਕਰ ਲਿਆ। ਇਹ ਸ਼ਾਰਪ ਕੀਤੇ ਹੋਏ ਸਟਰੋਅ ਨੂੰ ਆਪਾਂ ਹੁਣ ਲੀਡ ਦੇ ਉੱਪਰ ਲਪੇਟ ਦੇਵਾਂਗੇ। ਇਸ ਤਰੀਕੇ ਦੇ ਨਾਲ ਆਪਣੇ ਚਾਰਜ ਦੀ ਲੀਡ ਜਿਹੜੀ ਠੀਕ ਹੋ ਜੂਗੀ, ਮਤਲਬ ਹੋਰ ਖਰਾਬ ਨਹੀਂ ਹੋਊਗੀ। ਅਗਲੇ ਤਰੀਕੇ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਅਡੈਪਟਰ ਵੀ ਖਰਾਬ ਹੋ ਜਾਂਦਾ, ਉਸ ਤਰ੍ਹਾਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ। ਇਸ ਦਾ ਆਪਾਂ ਬਣਾ ਸਕਦੇ ਹਾਂ ਆਪਣਾ ਫੋਨ ਸਟੈਂਡ। ਅਤੇ ਅਗਲੇ ਤਰੀਕੇ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਆਪਣੀ ਕੈਂਚੀ ਨੂੰ ਕਿਸ ਤਰ੍ਹਾਂ ਤਿੱਖੀ ਕਰ ਸਕਦੇ ਹਾਂ। ਉਸ ਲਈ ਦਵਾਈਆਂ ਵਾਲੇ ਪੱਤੇ ਆਪਾਂ ਇਸ ਤਰ੍ਹਾਂ ਕਟਿੰਗ ਕਰ ਲੈਣੇ ਹਾਂ। 5 ਤੋਂ 10 ਮਿੰਟ ਇਸ ਤਰ੍ਹਾਂ ਕਟਿੰਗ ਕਰਦੇ ਹੋਏ ਆਪਣੀ ਜਿਹੜੀ ਕੈਂਚੀ ਆ ਉਹ ਬਹੁਤ ਹੀ ਵਧੀਆ ਤਿੱਖੀ ਹੋ ਜੂਗੀ। ਅਗਲੇ ਤਰੀਕੇ ਦੇ ਵਿੱਚ ਦੱਸਦੇ ਹਾਂ, ਕਈ ਵਾਰ ਆਪਣੇ ਦੁਪੱਟੇ ਜਿਹੜੇ ਐਕਸਟਰਾ ਪਏ ਹੁੰਦੇ ਨੇ, ਇਸ ਦਾ ਆਪਾਂ ਸੋਫਾ ਪਿੱਲੋ ਕਵਰ ਕਿਸ ਤਰ੍ਹਾਂ ਬਣਾ ਸਕਦੇ ਹਾਂ, ਜੋ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ, ਉਹ ਵੀ ਇੱਕ ਰਬੜ ਬੈਂਡ ਦੀ ਮਦਦ ਦੇ ਨਾਲ। ਉਮੀਦ ਕਰਦੀ ਹਾਂ ਕਿ ਇਹ ਟ੍ਰਿਕ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।